ਕੌਣ ਕਹਿੰਦਾ ਜਾਨਵਰਾਂ ਨੂੰ ਸਮਝ ਨਹੀਂ ਹੁੰਦੀ? ਬੜਾ ਯਾਰ ਸਮਝ ਵਾਲੀ ਨਾ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਦੋਸਤੋ, ਵੀ ਇੱਕ ਕੁੱਤਾ ਹੈਗਾ, ਇਹਨੂੰ ਸਮਝ ਕਿੰਨੀ ਕੁ ਹੈ, ਉਹ ਤੁਸੀਂ ਵੀਡੀਓ ਤੁਹਾਨੂੰ ਜਦੋਂ ਦਿਖਾਉਣਾ ਨਾ, ਸੁਣਾਉਣਾ, ਤੇ ਤੁਸੀਂ ਸਮਝ ਜਾਓਗੇ ਵੀ ਯਾਰ ਕੁੱਤਿਆਂ 'ਚ ਵੀ ਸਮਝ ਹੁੰਦੀ ਹੈ, ਇਹਨਾਂ ਜਾਨਵਰਾਂ 'ਚ ਵੀ ਸਮਝ ਹੁੰਦੀ ਹੈ, ਇਹਨਾਂ ਨੂੰ ਵੀ ਪਿਆਰ ਦੀ ਲੋੜ ਹੁੰਦੀ ਹੈ, ਕਿਉਂਕਿ ਪਿਆਰ ਦੇ ਨਾਲ ਹੀ ਜਾਨਵਰ ਨੂੰ ਰੱਖਿਆ ਜਾ ਸਕਦਾ। ਜਿਹੜੇ ਦੇਖਭਾਲ ਕਰਦੇ ਆ ਉਹੀ ਸਮਝ ਸਕਦੇ ਆ। ਤੇ ਜਿਨ੍ਹਾਂ ਜਿਨ੍ਹਾਂ ਨੂੰ ਇਹ ਸਮਝ ਲੱਗ ਗਈ ਨਾ ਯਾਰ, ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਨਾ ਆਪਦੀ ਰਾਏ ਜ਼ਰੂਰ ਦੱਸਿਓ। ਪਹਿਲਾਂ ਵੀਡੀਓਜ਼ ਦੇਖ ਲਓ ਤੇ ਵੀਡੀਓ ਕਿੰਨੀ ਜ਼ਿਆਦਾ ਭਾਵੁਕ ਵੀ ਕਰਦੀ ਹੈ ਯਾਰ, ਵੀ ਸਮਝ ਹਰ ਇੱਕ ਜੀਵ ਜੰਤੂ ਨੂੰ ਹੁੰਦੀ ਹੈ, ਜਿਹੜੇ ਜਾਨਵਰ ਨੇ ਨਾ ਸਭ ਸਮਝਦੇ ਨੇ। ਆਹ ਦੇਖੋ ਤੁਸੀਂ ਕਿੰਨੀ ਵਧੀਆ ਵੀਡੀਓ ਹੈ।
ਰਾਧੇ ਰਾਧੇ ਕਰੋ, ਰਾਧੇ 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 ਰਾਧੇ।
ਕਹਿੰਦੇ ਰਾਧੇ ਰਾਧੇ ਕਰੋ ਆਹ ਕੁੱਤੇ ਨੂੰ ਕਹਿੰਦੇ। ਦੇਖੋ, ਇਹ ਸਮਝ ਗਿਆ।
ਰਾਧੇ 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 ਰਾਧੇ।
ਮੰਨਦੇ ਹੋ ਤੁਸੀਂ ਯਾਰ, ਇਨਸਾਨ ਨਹੀਂ ਸਮਝਦਾ ਇੰਨੀ ਛੇਤੀ, ਇਨਸਾਨ ਨਹੀਂ ਸਮਝਦਾ ਇੰਨੀ ਛੇਤੀ ਜਿੰਨੀ ਛੇਤੀ ਇਹ ਜਾਨਵਰ ਸਮਝ ਗਿਆ। ਕਿਉਂਕਿ ਵਫਾਦਾਰ ਇਸ ਕਰਕੇ ਕਹਿੰਦੇ ਨੇ, ਜਦੋਂ ਇੱਕ ਟਾਈਮ ਦੀ ਰੋਟੀ ਨਾ ਕਿਸੇ ਕੁੱਤੇ ਨੂੰ ਪਾ ਦਿਓ ਤਾਂ ਯਾਰ ਉਹ ਵਫਾਦਾਰ ਹੋ ਜਾਂਦਾ, ਤੇ ਵਫਾਦਾਰ ਇੰਨਾ ਜ਼ਿਆਦਾ ਹੋ ਜਾਂਦਾ, ਹਰ ਇੱਕ ਗੱਲ ਨੂੰ ਸਮਝਦੇ ਆ ਜਾਨਵਰ। ਤੇ ਕਈ ਜਗ੍ਹਾ ਤੇ ਇਹੋ ਜਿਹੀਆਂ ਕਹਾਣੀਆਂ ਵੀ ਆਈਆਂ ਨੇ, ਇਹਨਾਂ ਕੁੱਤਿਆਂ ਨੇ ਕਈ ਲੋਕਾਂ ਦੀਆਂ ਜਾਨ ਵੀ ਬਚਾਈਆਂ ਹੋਈਆਂ ਨੇ। ਤੇ ਤੁਸੀਂ ਬਹੁਤ ਸਾਰੀ ਸਟੋਰੀਜ਼ YouTube ਤੇ ਸਰਚ ਕਰੋਗੇ ਨਾ ਵੀ ਕੁੱਤਿਆਂ ਨੇ ਕਿੰਨਾ ਕਿੰਨਾ ਲੋਕਾਂ ਦੀਆਂ ਜਾਨਾਂ ਬਚਾਈਆਂ ਨੇ, ਤਾਂ ਇਹੋ ਜਿਹੀਆਂ ਕਹਾਣੀਆਂ ਨਿਕਲ ਕੇ ਸਾਹਮਣੇ ਆਉਂਦੀਆਂ। ਇਹਨਾਂ ਨੂੰ ਸਮਝ ਬਹੁਤ ਜ਼ਿਆਦਾ ਹੁੰਦੀ ਹੈ। ਆਹ ਕੁੱਤੇ ਦੇ ਸਾਹਮਣੇ ਦੋ ਵਾਰ ਇਹਨਾਂ ਨੇ ਰਾਧੇ ਰਾਧੇ ਦਾ ਕੀਰਤਨ ਕੀਤਾ ਤੇ ਇਹਨੇ ਹੱਥ ਚੱਕ ਲਏ ਨੇ, ਹੱਥ ਚੱਕ ਕੇ ਰਾਧੇ ਰਾਧੇ ਕਰ ਰਿਹਾ। ਯਾਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇੰਨੀ ਛੇਤੀ ਤਾਂ ਕੋਈ ਜਵਾਕ ਜਾਂ ਇਨਸਾਨ ਨਹੀਂ ਸਮਝਦਾ ਜਿੰਨੀ ਛੇਤੀ ਇਹ ਜਾਨਵਰ ਸਮਝ ਗਿਆ। ਤਾਂ ਯਾਰ ਜਾਨਵਰਾਂ ਨਾਲ ਪਿਆਰ ਕਰਿਆ ਕਰੋ। ਜਿੰਨੇ ਵੀ ਐਨੀਮਲ ਲਵਰਸ ਨੇ ਉਹ ਯਾਰ ਵੀਡੀਓ ਸ਼ੇਅਰ ਕਰ ਦਿਓ, ਤੇ ਜਿਹੜੇ ਇਹ ਸਮਝ ਗਏ ਇਸ ਦਾ ਮਤਲਬ ਕਿ ਇਨਸਾਨਾਂ ਨਾਲੋਂ ਜਾਨਵਰਾਂ ਨੂੰ ਵੀ ਸਮਝ ਲੱਗਦੀ ਹੈ, ਇਹਨਾਂ ਨੂੰ ਵੀ ਦੁੱਖ ਤੇ ਤਕਲੀਫ ਤੇ ਖੁਸ਼ੀ ਮਹਿਸੂਸ ਹੁੰਦੀ ਹੈ। ਤਾਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣੀ ਰਾਏ ਜ਼ਰੂਰ ਇਹਦੇ ਵਿੱਚ ਸਾਂਝੀ ਕਰਿਓ ਕਮੈਂਟ ਸੈਕਸ਼ਨ ਦੇ ਵਿੱਚ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।